ਆਹ ਮਗਲੈਲ ਦੇਖ ਲਓ ਇਹਦਾ। ਜਿੰਨਾ ਪਾਣੀ ਸੀਗਾ ਸਾਰਾ ਮਗਲੈਲ ਦੇ ਵਿੱਚ ਵਗ ਗਿਆ। ਮਗਲੈਲ ਇਹਦਾ ਬਿਲਕੁਲ ਜ਼ੀਰੋ ਹੋ ਗਿਆ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸਾਡੇ ਨਾਲ ਐਂਡ ਤੱਕ ਜੁੜੇ ਰਹੋ, ਤੁਹਾਨੂੰ ਬਹੁਤ ਜਾਣਕਾਰੀਆਂ ਵੀ ਦੇਵਾਂਗੇ ਤੇ ਤੁਹਾਨੂੰ ਇੱਕ ਅੱਜ ਜਮਾਂ ਜਹਾਜ਼, ਜਿਹੜਾ ਐਂ ਚੱਲਦਾ ਜਹਾਜ਼, ਉੱਡਣਾ ਜਹਾਜ਼ ਟਰੈਕਟਰ ਦਿਖਾਵਾਂਗੇ ਅੱਜ। ਆ ਜਾਓ ਫਿਰ। ਜਿਹੜਾ ਆਹ ਟਰੈਕਟਰ ਹੈਗਾ, ਇਹ ਟਰੈਕਟਰ ਆਪਣੇ ਕੋਲੇ ਕਰਨਾਲ ਤੋਂ ਆਇਆ, ਪਾਣੀਪਤ ਕਰਨਾਲ ਤੋਂ। ਇਹਦੀਆਂ ਪਹਿਲਾਂ ਲਾਈਟਾਂ ਦੇਖੋ ਜੀ, ਫਿਰ ਐਂਡ ਤੇ ਤੁਹਾਨੂੰ ਸਾਡੇ ਵਾਲੇ ਟਰੈਕਟਰ ਦੀਆਂ ਵੀ ਲਾਈਟਾਂ ਦਿਖਾਵਾਂਗੇ। ਦੇਖੋ ਕਿਹੜੇ ਲੋਟ ਹਲਦੀਆਂ ਨੇ। ਇਹ ਲੋਕਾਂ ਦੀ ਫਿਟਿੰਗ ਦੀ ਗੱਲ ਕਰਦੇ ਆ, ਲੋਕ ਫਿਟਿੰਗਾਂ ਕਿਵੇਂ ਕਰਦੇ ਨੇਗੇ, ਕਿਵੇਂ ਜੁਗਾੜ ਲਾਉਂਦੇ ਨੇਗੇ। ਇਹਨੂੰ DI ਨੂੰ 2 ਸਾਲ ਹੋ ਗਏ। ਇਹਦੇ ਬਿਲਕੁਲ ਦੇਸੀ ਹੈੱਡ ਪਾਏ ਪਏ ਨੇ। ਤੁਸੀਂ ਕੰਪਨੀ ਦਿਖਾ ਦਿਓ, ਕਿਤੇ ਵੀ ਤੁਹਾਨੂੰ ਕੰਪਨੀ ਟੱਚ ਕਰਦੀ ਹੋ, ਜਮਾਂ ਬਿਲਕੁਲ ਦੇਸੀ ਹੈੱਡ ਪਿਓਰ। ਇਹਦੀ ਲੀਕਿੰਗ ਵਗੈਰਾ ਦੇਖ ਲਓ ਤੁਸੀਂ ਕਿੰਨੀ ਆ। ਇਹ 2 ਸਾਲਾਂ ਦੇ ਵਿੱਚ ਵਿੱਚ ਜ਼ੀਰੋ ਹੋ ਗਿਆ। ਦੇਖ ਸਕਦੇ ਹੋ ਥੱਲੋਂ ਲੀਕਿੰਗ ਵਗੈਰਾ। ਜੇ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਦੇ ਆ, ਤੁਸੀਂ ਇਹਦਾ ਧੂੰਆਂ ਵਗੈਰਾ ਵੀ ਚੈੱਕ ਕਰਿਓ, ਫਿਰ ਆਪਣੇ ਐਂਡ ਤੇ ਆਪਣੇ ਟਰੈਕਟਰ ਦਾ ਵੀ ਚੈੱਕ ਕਰਿਓ। ਦਿਖਾਓ ਸਲਾਂਸਰ। ਤੁਸੀਂ ਇਹ ਟਰੈਕਟਰ ਵੀ ਦੇਖ ਲਿਆ, ਇਹਦੀ ਕੰਡੀਸ਼ਨ ਵੀ ਦੇਖ ਲਓ ਸਾਰੀ। ਇਹਨੂੰ ਬਣਾਉਣਾ ਕਿਹਦੇ ਵਰਗਾ ਤੁਹਾਨੂੰ ਉਹ ਵੀ ਦੱਸਾਂਗੇ, ਤੁਸੀਂ ਐਂਡ ਦੇ ਉੱਤੇ ਉਹ ਵੀ ਦੇਖਿਓ ਵੀ ਇਹਨੂੰ ਕਿਹਦੇ ਵਰਗਾ ਬਣਾ ਰਹੇ ਆ, ਉਹੇ ਜਿਹਾ ਇਹਨੂੰ ਬਣਾ ਕੇ ਤੋਰਨਾ ਆਪਾਂ ਨੇ। ਤੁਸੀਂ ਆਹ ਦੇਖ ਲਓ ਇਹਦੇ ਲੀਵਰਾਂ ਦੀ ਹਾਲਤ ਹੁਲਤ ਲੈ, ਤੇ ਆਹ ਲਿੰਕਾਂ ਦੀਆਂ ਢਿੱਲਾਂ ਢੁੱਲਾਂ ਦੇਖ ਲਓ ਲੈ। ਇੱਥੋਂ ਦਿਖਾ ਕਿਸਾਨਾਂ ਨੂੰ ਉੱਥੋਂ। ਤੇ ਦੇਖ ਸਕਦੇ ਹੋ ਤੁਸੀਂ ਸਾਰਾ ਇਹਦੀ ਹਾਲਤ। ਆਹ ਦੇਖੋ ਪੈਡਲਾਂ ਪੂਡਲਾਂ 'ਚ ਬਿਲਕੁਲ ਦੇਖੋ, ਇਹੋ ਜਿਹੇ ਪੈਡਲ ਨੇ ਇਹਦੇ, ਜ਼ੀਰੋ ਜਮਾ। ਲੈ। ਇਹਨੂੰ ਐ ਬਣਾ ਕੇ ਤੋਰਾਂਗੇ ਨੁਕਰਾ ਘੋੜਾ। ਆਜੋ ਹੁਣ ਆਪਾਂ ਆਪਣੇ ਵਾਲੇ ਅੰਦਰਲੇ ਟਰੈਕਟਰ ਵੀ ਦੇਖਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਇੱਕ ਟਰੈਕਟਰ ਫੇਰ ਹੋਰ ਦਿਖਾ ਰਹੇ ਹਾਂ ਅੱਜ। ਆਹ ਟਰੈਕਟਰ ਆ ਜਿਹੜਾ ਆਹ, ਇਹ ਆਪਣੇ ਕੋਲੇ ਪਹਿਲੀ ਵਾਰ ਆਇਆ ਇੰਜਣ ਹੋਣ ਵਾਸਤੇ। ਇਹਨੂੰ ਆਪਾਂ 70 ਤੋਂ 75 HP ਕਰਾਂਗੇ। ਇਹ 2 ਸਾਲਾਂ ਦੇ ਵਿੱਚ ਬਿਲਕੁਲ ਡੈੱਡ ਹੋ ਗਿਆ, ਜ਼ੀਰੋ ਹੋ ਗਿਆ। ਆਹ ਦੇਖ ਸਕਦੇ ਹੋ ਇਹਦੀ ਹਾਲਤ ਪਾਣੀ ਦੀ, ਦੇਖੋ ਲੈ, ਆਹ ਮਗਲੈਲ ਦੇਖ ਲਓ ਇਹਦਾ।
ਜਿੰਨਾ ਪਾਣੀ ਸੀਗਾ ਸਾਰਾ ਮਗਲੈਲ ਦੇ ਵਿੱਚ ਵਗ ਗਿਆ। ਮਗਲੈਲ ਇਹਦਾ ਬਿਲਕੁਲ ਜ਼ੀਰੋ ਹੋ ਗਿਆ, ਇਸ ਕਰਕੇ ਇੰਜਨ ਜਿਹੜਾ ਖਤਮ ਹੋ ਗਿਆ। ਜਿਹੜੇ ਲੋਕ ਕਹਿੰਦੇ ਨੇ ਕਿ ਟਰੈਕਟਰ ਸਾਡੇ ਗਰਮ ਹੋਣੋਂ ਨਹੀਂ ਹਟਦੇ, ਉਹਨਾਂ ਲਈ ਦੇਖੋ, ਆਹ ਸੁਰਾਖ ਦੇਖੋ ਪਹਿਲਾਂ। ਇਹ ਮਿਸਤਰੀਆਂ ਦੀ ਅਣਗਹਿਲੀ ਦੇ ਨਾਲ ਸਾਰਾ ਕੁਝ ਹੋਇਆਗਾ। ਜੇ ਇਹਦੀ ਸਫਾਈ ਕੀਤੀ ਹੁੰਦੀ ਬਲਾਕ ਦੀ ਪੂਰੀ ਪ੍ਰੋਪਰ ਤੌਰ ਤੇ, ਸੁਰਾਖ ਸਰੂਖ ਇਹਦੇ ਸਾਫ਼ ਕੀਤੇ ਹੁੰਦੇ, ਤਾਂ ਇਹ ਟਰੈਕਟਰ ਗਰਮ ਹੋ ਕੇ ਸੀਜ਼ ਨਹੀਂ ਹੁੰਦਾ ਸੀ, ਪਾਣੀ ਨਹੀਂ ਰਲਾਉਂਦਾ ਸੀਗਾ। ਹੁਣ ਆਪਾਂ ਬੰਨਾਂਗੇ ਨਾ ਇਹ ਗਰਮ ਹੋਵੇ ਬਿਲਕੁਲ ਹੀ, ਤੇ ਖਿਚਾਈ ਇਹਦੀ ਫੁੱਲ ਹੋਊਗੀ। 15 ਸਾਲ ਦੀ ਇਹਦੀ ਲਾਈਫ ਹੋਊ, ਘੱਟੋ ਘੱਟ 15 ਸਾਲ ਦੀ, ਜੇ ਕਿਸਾਨਾਂ ਨੇ ਸਾਂਭ ਕੇ ਰੱਖਿਆ ਤਾਂ। ਆਜੋ ਹੁਣ ਆਪਾਂ ਚੱਲਦੇ ਹਾਂ ਗਾਹਾਂ। ਆਹ ਇੱਥੇ ਟਰੈਕਟਰ ਹੈਗਾ, ਇਹ ਕੈਨੇਡਾ ਦਾ ਵੀਰ ਆਪਣੇ ਕੋਲ, ਇਹਨੇ ਭੇਜਿਆ ਮੋਡੀਫਾਈ ਵਾਸਤੇ, ਇਹ ਤਿਆਰ ਕਰਨਾ। ਇਹ 2 ਸਾਲਾਂ ਤੋਂ ਭਰਾ ਆਪਣੇ ਨਾਲ ਜੁੜਿਆ ਹੋਇਆ ਸੀਗਾ, 2 ਸਾਲਾਂ ਤੋਂ ਜੁੜਿਆ ਰਿਹਾ। ਕਹਿੰਦਾ ਕਰਾਉਣਾ ਤਾਂ ਗੁਰਜੰਟ ਤਾਂ ਇੱਥੋਂ ਹੀ ਕਰਾਉਣਾ, ਹੋਰ ਆਪਾਂ ਕਿਸੇ ਤੋਂ ਕਰਾਉਣਾ ਹੀ ਨਹੀਂਗਾ। ਇਹਦੀ ਗੱਲ ਕਰੀਏ ਜੇ, ਇਹ ਟਰੈਕਟਰ ਆਪਣੇ ਕੋਲੇ ਮੋਡੀਫਾਈ ਹੋਣ ਵਾਸਤੇ ਆਇਆ, ਇਹਦਾ ਕੰਮ ਚੱਲਦਾ ਹਲੇ, ਪੂਰਾ ਫਾਈਨਲ ਨਹੀਂ ਕੀਤਾ ਗਿਆ ਹਲੇ, ਪੂਰਾ ਫਾਈਨਲ ਕਰਾਂਗੇ ਇਹਨੂੰ ਆਪਾਂ। ਤੇ ਇਹਦੀ ਪਾਵਰ ਕਟਾਈ ਵਗੈਰਾ ਜਿਹੜਾ ਕਰ ਚੁੱਕੇ ਆਪਾਂ, ਇੰਜਨ ਵਗੈਰਾ ਦਾ ਸਾਰਾ ਇਹਦਾ ਜਿੰਨਾ ਕੰਮ ਹੈ, ਡਿਸਕ ਬ੍ਰੇਕ ਕੀਤੇ ਨੇ ਇਹ। ਜਿੰਨੇ ਟਰੈਕਟਰ ਤੁਹਾਨੂੰ ਸਾਡੀ ਵਰਕਸ਼ਾਪ 'ਚ ਮਿਲਣਗੇ, ਉਹ ਸਾਰੇ ਡਿਸਕ ਬ੍ਰੇਕ ਹੀ ਮਿਲਣਗੇ ਸਾਰੇ ਟੋਟਲ। ਤੇ ਇਹਨਾਂ ਦੀ ਮਗਰੋਂ ਸਾਫ ਸਫਾਈ ਵੀ ਦੇਖ ਲਓ ਤੁਸੀਂ, ਆ ਜਾਓ। ਤੇ ਸਾਡੇ ਕੰਮਾਂ ਦੀ ਸਫਾਈ ਦੇਖ ਲਓ ਇੱਧਰ ਪਹਿਲਾਂ, ਹਰ ਚੀਜ਼ ਦੀ ਰਗੜ ਰਗੜਾਈ ਪੂਰੀ ਫੁੱਲ ਸਫਾਈ ਦੇ ਨਾਲ ਆ, ਲੈਂਕਾਂ ਲੂੰਕਾਂ ਦੀ ਪੂਰੀ ਫੁੱਲ ਸਫਾਈ ਦੇ ਨਾਲ ਆਪਾਂ ਰਿਪੇਅਰ ਕਰ ਦਿਆਂਗੇ। ਜਿਹੜਾ ਇਹ ਟਰੈਕਟਰ ਖੜਾ ਇੱਧਰਲੀ ਸਾਈਡ ਤੇ, ਇਹ ਬੰਦੇ ਕਹਿੰਦੇ ਵੀ ਅਸੀਂ ਓਰੀਜਨਲ ਦੇ ਸ਼ੌਂਕੀ ਆਂਗੇ, ਇਹਨਾਂ ਨੂੰ ਆਪਾਂ ਓਰੀਜਨਲ ਹੀ ਬ੍ਰੇਕ ਕਰਕੇ ਦਿੱਤੇ ਨੇ। ਤੁਸੀਂ ਦੇਖ ਲਓ, KVX ਦੇ ਸਿਲੰਡਰ ਆਹ ਲਾ ਕੇ ਦਿੱਤੇ ਨੇ ਆਪਾਂ। ਇਹ ਅਗਲਾ ਕਹਿੰਦਾ ਮਿਲਦੇ ਹੀ ਨਾ KVX ਦੇ, ਤੁਹਾਡੇ ਸਾਹਮਣੇ ਆ KVX company. ਜੇ ਤੁਹਾਨੂੰ ਵੀ ਇਹ ਕੰਪਨੀ ਦੇ ਸਿਲੰਡਰ ਮਿਲਦੇ ਨੇ ਜਾਂ ਕੰਪਨੀ ਕੋਈ ਇਹਦੀ ਚੀਜ਼ ਮਿਲਦੀ ਆ, ਤੁਸੀਂ ਲਾ ਦਿਓ ਹਿੱਕ ਥਾਪੜ ਕੇ, ਮੇਰੀ ਜ਼ਿੰਮੇਵਾਰੀ ਹੈਗੀ ਵੀ ਫੁੱਲ ਬ੍ਰੇਕ ਲੱਗਣਗੇ। ਤੇ ਇਹ ਸਿੰਪਲ ਇੰਜਨ ਕੀਤਾ ਬਿਲਕੁਲ, ਤੇ ਨਾਲ ਨਾਲ ਤੁਸੀਂ ਇਹਦੀ ਸਾਰੀ ਟੋਟਲ ਸਾਫ ਸਫਾਈ, ਇਹ ਵੀ ਫੁੱਲ ਮੋਡੀਫਾਈ ਹੋ ਰਿਹਾ ਟਰੈਕਟਰ, ਇਹ ਵੀ ਰੀਸਟੋਰ ਹੋ ਰਿਹਾ ਪੂਰਾ ਫੁੱਲ। ਤੇ ਇਹਨੂੰ ਆਪਾਂ ਪੇਂਟ ਵਗੈਰਾ ਜਿਹੜਾ ਉਹ ਆਪਾਂ ਆਪ ਹੀ ਕਰਦੇ ਆ। ਹੁਣ ਆਪਣੇ ਪੇਂਟਰ ਆਪਾਂ ਰੱਖ ਚੁੱਕੇ ਲੈ ਲਏ, ਜਿਹੜੇ ਪੇਂਟਰ ਨੇ ਆਪਣੇ ਕੋਲੇ ਆ ਚੁੱਕੇ ਨੇਗੇ। ਤੇ ਤੁਸੀਂ ਕੋਈ ਵੀ ਕੰਮ ਕਰਾਉਣਾ ਹੋਣਾ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਇਸੇ ਵਰਕਸ਼ਾਪ ਦੇ ਵਿੱਚ ਹੀ ਸਾਰਾ ਫੁੱਲ ਕੰਮ ਹੋਇਆ ਕਰੂਗਾ। ਆ ਜਾਓ, ਹੁਣ ਤੁਹਾਨੂੰ ਆਪਾਂ ਨੁਕਰਾ ਘੋੜਾ ਆਪਣੇ ਵਾਲਾ ਉਹ ਦਿਖਾਉਂਦੇ ਆ, ਬਾਹਰੇ ਖੜਾ ਜਿਹੜਾ। ਤੇ ਆ ਜਾਓ, ਇਹਨੂੰ ਦਿਖਾਓ ਕਿਸਾਨਾਂ ਨੂੰ। ਇਹਦੀ ਬੰਪਰ ਤੋਂ ਸਟਾਰਟ ਕਰੋ ਪਹਿਲਾਂ। ਇਹ ਸਾਡਾ ਚੈਨਲ ਹੈਗਾ, ਇਹ ਚੈਨਲ ਦੇ ਵਿੱਚ ਜਾ ਕੇ ਤੁਸੀਂ ਆਪਣੀ ਹਰ ਵੀਡੀਓ ਦੇਖ ਸਕਦੇ ਹੋਗੇ। ਇਹ ਆਪਣਾ ਨੰਬਰ ਹੈ, ਇਹਦੇ ਉੱਤੇ ਤੁਸੀਂ ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਪਹਿਲਾਂ ਤੁਸੀਂ ਉਹਦਾ ਦੇਖਿਆ ਸੀਗਾ ਧੂੰਆਂ, ਉਹਦੀ ਕੰਡੀਸ਼ਨ ਦੇਖੀ ਸੀ, ਹੁਣ ਤੁਹਾਨੂੰ ਇਹ ਸਟਾਰਟ ਕਰਕੇ ਦਿਖਾਉਂਦੇ ਆਂਗੇ ਵੀ ਇਹਦੀ ਕੀ ਕੰਡੀਸ਼ਨ ਹੈਗੀ, ਤੁਹਾਨੂੰ ਇਹਦਾ ਵੀ ਪਤਾ ਲੱਗ ਜੂਗਾ। ਸੁੱਚ ਤਾਂ ਨਹੀਂ ਕੱਟੀ ਹੋਈ ਇਧਰੋਂ? ਆਹ ਸੁੱਚ ਲਾ ਦਈਏ।
ਤੇ ਇਹ ਸਾਰਾ ਆਪਾਂ ਜਿਹੜਾ ਫੁੱਲ ਤਿਆਰ ਕੀਤਾ, ਇਹ ਟਰੈਕਟਰ ਆਪਣਾ ਕੈਨੇਡਾ ਵਾਲੇ ਵੀਰ ਦਾ ਹੈਗਾ। ਇਹ ਟਰੈਕਟਰ ਨੇ ਕੈਨੇਡਾ ਜਾਣਾ ਗਾ। ਤੇ ਇਹਦੀਆਂ ਵੀ ਡਿਸਕ ਬ੍ਰੇਕਾਂ ਕੀਤੀਆਂ ਨੇ, ਪਾਵਰ ਕਟਾਈ ਕੀਤਾ ਗਾ ਤੇ ਟਰਾਲੀ ਵਾਲਾ ਪੰਪ ਲਾਇਆ ਇਹਦੇ ਆਪਾਂ, ਦੇਖ ਸਕਦੇ ਹੋ ਟਰਾਲੀ ਵਾਲਾ ਪੰਪ ਲਾਇਆ ਗਾ ਤੇ ਡਿਸਕ ਦੀਆਂ ਬ੍ਰੇਕਾਂ ਕੀਤੀਆਂ ਨੇਗੀਆਂ। ਤੇ ਫੁੱਲ ਇਹ ਰੀਸਟੋਰ ਹੋਇਆ, ਫੁੱਲ ਬਟਾ ਫੁੱਲ ਟਰੈਕਟਰ ਇਹ, ਜਿੰਨਾ ਵੀ ਕਹਿ ਲਓ। ਬੈਕ ਸਾਈਡ ਤੋਂ ਇਹਦੇ ਆਪਾਂ ਨੇ ਬੈਕ ਸਾਈਡ ਤੇ ਸੇਫਟੀ ਜੈਕ ਵੀ ਲਾਇਆ ਗਾ। ਤੇ ਆਹ ਹੁੱਕ ਵਗੈਰਾ ਦੇਖ ਲਓ, ਇਹ ਸਾਰੀ ਆਪਾਂ ਹੀ ਪਾ ਕੇ ਦਿੱਤੀ ਹੈਗੀ ਨਵੀਂ। ਤੇ ਆਹ ਗੋਲੀਆਂ ਗਾਲੀਆਂ ਦੇਖ ਲਓ ਤੁਸੀਂ ਇੱਧਰ। ਤੇ ਆਹ ਦੇਖ ਲਓ ਆਪਣਾ ਗੁਰੂ ਨਾਨਕ ਟਰੈਕਟਰ ਵਰਕਸ਼ਾਪ। ਤੇ ਆਪਣੇ ਪੇਂਟ ਦੀ ਕੁਆਲਿਟੀ ਦੇਖ ਲਓ, ਇਹ 2K paint ਹੋਇਆ ਹੈਗਾ। ਡੀਜ਼ਲ ਪੰਪ ਇਹਦੇ ਨਵਾਂ ਲੱਗਿਆ ਫੁੱਲ। ਇਹਦਾ ਪਾਵਰ ਕਟਾਈ ਦਾ ਸਿਲੰਡਰ ਦਿਖਾ ਦਿਓ ਕਿਸਾਨਾਂ ਨੂੰ। ਇਹ ਵੀ ਡਬਲ ਰਾਡ ਵਾਲਾ ਜੈਕ ਹੈਗਾ, ਘੋੜਾ ਬੰਪਰ ਲੱਗਿਆ ਹੋਇਆ ਇਹਦੇ। ਤੇ ਨਾਲ ਨਾਲ ਇਹਦੀ ਜਿਹੜੀ ਸ਼ੋਅ ਹੈਗੀ, ਉਹ ਵੀ ਆਪਾਂ ਤਾਹਾਂ ਜਗਦੀ ਕੀਤੀ ਹੈ ਇਸ ਤਰ੍ਹਾਂ। ਤੇ ਨਾਲ ਨਾਲ ਤੁਹਾਨੂੰ ਇੱਕ ਇਹ ਦੱਸ ਦਿੰਦੇ ਆ, ਇਹਦੇ ਆਪਾਂ ਵੱਡਾ ਆਇਲ ਗ੍ਰਾਈਂਡਰ ਲਾ ਕੇ ਸਟੀਲ ਦੀ ਫਿਟਿੰਗ ਕੀਤੀ ਹੈਗੀ। ਜਿਹੜੀ ਸਾਹ ਵਾਲੀ ਦੀ ਫਿਟਿੰਗ ਹੈ, ਸਟੀਲ ਦੀ ਹੈ। 90 HP ਇਹ ਟਰੈਕਟਰ ਹੈਗਾ। ਤੇ ਇਹਦੇ ਆਪਾਂ ਨੇ 100 ਐਂਪੀਅਰ ਦੀਆਂ, 100-100 ਐਂਪੀਅਰ ਦੀਆਂ ਦੋ ਬੈਟਰੀਆਂ ਧਰੀਆਂ ਨੇ, ਕਿਉਂਕਿ ਇਹਦੇ ਸਿਸਟਮ ਆ ਜਿਹੜਾ ਡੀਜੇ ਆ ਡੈਕ ਵੱਡਾ ਲੱਗਣਾਗਾ। ਜਿਹੜਾ ਇਹਦੇ ਅਲਟਰਨੇਟਰ ਹੈਗਾ, 120 ਐਂਪੀਅਰ ਦਾ ਅਲਟਰਨੇਟਰ ਲਾਇਆ ਇਹਦੇ ਆਪਾਂ ਨੇ। ਲਕਸ ਕੰਪਨੀ ਦੀ ਸੈਲਫ ਲਾਈ ਹੈ ਇਹਦੇ ਆਪਾਂ ਨੇ ਤੇ ਨਾਲ ਨਾਲ ਆਹ ਪਾਵਰ ਕੱਟ ਸੁੱਚ ਲਾਈ ਹੈ, ਵੀ ਕਿਸੇ ਵੀ ਤਾਰਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਆਪਾਂ ਫਿਊਜ਼ ਬਾਕਸ ਲਾਇਆ ਇਹਦੇ ਆਪਾਂ ਨੇ। ਤੇ ਇਹਦੇ ਆਪਣੇ ਜਿਹੜੀ ਸੀਟ ਆ, ਡਰਾਈਵਰ ਸੀਟ ਆ, ਉਹ ਬੈਲਟ ਵਾਲੀ ਲਾਈ ਹੈਗੀ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋਗੇ ਤਾਂ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਤੁਸੀਂ ਸੰਪਰਕ ਕਰਿਓ। ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਹਾਂ ਫਿਰ ਕਿਸੇ ਹੋਰ 911 ਦੇ ਨਾਲ।